ਇਮੀਗ੍ਰੇਸ਼ਨ ਸੈਂਟਰ ਹੈ ਜਿਹੜੀ ਜੇਲ੍ਹ ਰੋਡ ਦੇ ਉੱਤੇ ਮਾਰਕੀਟ ਦੇ ਵਿੱਚ, ਉੱਥੇ ਕੋਈ ਫਾਇਰਿੰਗ ਦਾ ਇਨਸੀਡੈਂਟ ਹੋਇਆ। ਅਸੀਂ ਜਿਹੜਾ ਉੱਥੇ ਪੀਤ ਸਿੰਘ ਕਰਮ ਅਤੇ ਰੋਹਿਤ ਕੁਮਾਰ ਜਿਹੜਾ ਇਲੀਅਸ ਆਸ਼ੂ, ਇਹ ਦੋਨੋਂ ਜਿਹੜੇ ਹੈ ਮੁਹੱਲਾ ਸ਼ੁਕਰਪੁਰਾ ਬਟਾਲਾ ਸਿਟੀ ਦੇ ਰਹਿਣ ਵਾਲੇ ਆ। ਇਹਨਾਂ ਨੂੰ ਅਰੈਸਟ ਕੀਤਾ। ਇਹਨਾਂ ਦੇ ਕੋਲੋਂ ਇੱਕ .38 ਬੋਰ ਦਾ, 30 ਬੋਰ ਦਾ ਪਿਸਟਲ ਸਮੇਤ 8 ਰੌਂਦ ਤੇ ਇੱਕ ਏਅਰ ਪਿਸਟਲ ਜਿਹੜਾ ਹੈ, ਜਿਹਦੇ ਨਾਲ ਇਹਨਾਂ ਨੇ ਉਹ ਕਲੌਕ ਦੇ ਉੱਤੇ ਹਿੱਟ ਕੀਤਾ ਸੀ, ਉਹ ਰਿਕਵਰ ਕੀਤੇ ਤੇ ਇੱਕ ਮੋਟਰਸਾਈਕਲ ਇਹਨਾਂ ਕੋਲੋਂ ਜਿਹੜਾ ਉਹ ਰਿਕਵਰ ਕੀਤਾ ਹੈ, ਜਿਹੜਾ ਇਹਨਾਂ ਨੇ ਉਸ ਵਾਰਦਾਤ ਦੇ ਵਿੱਚ ਯੂਜ਼ ਕੀਤਾ ਸੀ। ਉਸ ਮੋਟਰਸਾਈਕਲ ਤੇ ਵੀ ਇਹਨਾਂ ਨੇ ਫੇਕ ਨੰਬਰ ਲਾਇਆ ਹੋਇਆ ਤੇ ਇਹਨਾਂ ਨੂੰ ਅਰੈਸਟ ਕਰਕੇ ਇਹਨਾਂ ਤੋਂ ਅੱਗੇ ਜਿਹੜੀ ਅੱਜ ਪੇਸ਼ ਕਰ ਰਹੇ ਹਾਂ ਕੋਰਟ ਦੇ ਵਿੱਚ, ਰਿਮਾਂਡ ਲੈ ਕੇ ਇਹਨਾਂ ਤੋਂ ਅੱਗੇ ਜਿਹੜੀ ਫਰਦਰ ਪੁੱਛਗਿੱਛ ਕੀਤੀ ਜਾਊਗੀ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀ ਵਾਰਦਾਤ ਕੀਤੀ ਹੈ।
ਕਾਹਦੇ ਲਈ ਗੋਲੀ ਚਲਾਈ ਸੀ ਇਹਨਾਂ ਨੇ?
ਇਹ ਥ੍ਰੈਟ ਕਾਲ ਸੀਗੀ ਰੈਂਸਮ ਲਈ, ਜੋ ਹੁਣ ਤੱਕ ਇਹਨਾਂ ਦਾ।
ਕਿਹਦੇ ਵਾਸਤੇ ਕੰਮ ਕਰਦੇ ਜੀ?
ਇਹ ਜੌੜੀਆਂ ਜਿਹੜਾ ਹੈਗਾ ਮੁੰਡਾ ਨਿਸ਼ਾਂਤ ਜੌੜੀ, ਨਿਸ਼ਾਨ ਜੌੜੀਆਂ, ਉਹਦੇ ਲਈ ਇਹ ਕੰਮ ਕਰਦੇ।
ਇਹ ਸਰ ਇਹਨਾਂ ਨੂੰ ਕੋਈ ਪੈਸਾ ਮਿਲਦਾ ਸੀ? ਕੀ ਕਾਹਦੇ ਲਈ, ਕਿਉਂ ਕਰਦੇ ਸੀ ਇਹਨਾਂ ਲਈ?
ਹਾਂ, ਇਹਨਾਂ ਨੂੰ ਪੈਸਾ ਮਿਲਣਾ ਸੀਗਾ ਲੇਕਿਨ ਹਲੇ ਮਿਲਿਆ ਨਹੀਂ।
ਸਰ, ਕਿਵੇਂ ਇਹਨਾਂ ਦਾ ਰਾਬਤਾ ਕਿਵੇਂ ਹੁੰਦਾ ਸੀ? ਉਹ ਇਸ ਸਮੇਂ ਮੌਜੂਦ ਨਹੀਂ।
ਨਿਸ਼ਾਨ ਜੋੜੀਆਂ ਦੇ ਨਾਲ।
ਇਹ ਉੱਤੇ ਇੰਟਰਨੈਟ ਕਾਲਿੰਗ ਦੇ ਥਰੂ ਕਰਦੇ ਸੀ, ਐਪ ਦੇ ਥਰੂ।
ਬੈਕਗ੍ਰਾਉਂਡ ਰਿਕਾਰਡ ਕੀ ਹੈ ਇਹਨਾਂ ਦਾ?
ਬੈਕਗ੍ਰਾਉਂਡ ਦੇ ਵਿੱਚ ਇਹ ਜਿਹੜਾ ਕਰਮਜੀਤ ਕਰਮ ਹੈ, ਇਹਦੇ ਖਿਲਾਫ ਇੱਕ ਪੁਰਾਣਾ ਮੁਕੱਦਮਾ ਹੈਗਾ 2021 ਦਾ 295 ਦਾ। ਬਾਕੀ ਦੂਸਰਾ ਜਿਹੜਾ ਉਹਦੇ ਤੇ ਕੋਈ ਪਰਚਾ ਨਹੀਂ ਹੈ।
ਸਰ, ਇਹਨਾਂ ਦੇ ਤਾਰ ਜੋੜ ਸਕਦੇ ਜੀ ਬਾਕੀ ਵੀ ਇੱਕ ਦੋ ਫਾਇਰਿੰਗ ਹੋਈ ਉਹਨਾਂ ਨਾਲ?
ਉਹ ਹੁਣ ਰਿਮਾਂਡ ਲੈ ਕੇ ਸਾਰਾ ਕਲੀਅਰ ਕਰਾਂਗੇ।
ਕਿੰਨੀ ਫਿਰੌਤੀ ਸਰ ਮੰਗੀ ਸੀ ਇਹਨਾਂ ਨੇ ਉਹਦੇ ਕੋਲ ਜੀ?
ਨਹੀਂ, ਇਹਨਾਂ ਨੇ ਫਿਰੌਤੀ ਨਹੀਂ ਮੰਗੀ, ਇਹਨਾਂ ਨੂੰ ਤਾਂ ਸਿਰਫ ਟਾਸਕ ਮਿਲਿਆ ਸੀ ਕਿ ਤੁਸੀਂ ਉੱਥੇ ਆ ਇਸ ਤਰ੍ਹਾਂ ਫਾਇਰ ਕਰਕੇ ਤੇ ਖੋਲ ਸੁੱਟ ਕੇ ਤੇ ਆ ਜਾਣਾ।
ਸਰ, ਬਰਾਮਦ ਕੀ ਕੀ ਕੀਤਾ ਗਿਆ?
ਬਰਾਮਦ ਇੱਕ ਪਿਸਟਲ ਹੈ .30 ਬੋਰ ਦਾ, 8 ਰੌਂਦ ਹੈ ਤੇ ਇੱਕ ਏਅਰ ਗਨ ਹੈ ਜਿਹੜੀ ਕੀ ਬੋਲਦੇ ਉਹਨੂੰ ਆਪਾਂ, ਪੈਲਟ ਗਨ ਟਾਈਪ।
ਕਿੰਨੇ ਪੈਸੇ ਸਰ?
ਇਹ ਖੁਲਾਸਾ ਹੋਇਆ ਕਿ ਕਿੰਨੇ ਕੁ ਪੈਸੇ ਇਹਨਾਂ ਨੂੰ ਮਿਲਣੇ ਸੀ ਇਹਦੇ ਗੋਲੀਆਂ ਚਲਾਉਣ ਦੇ?
ਨਹੀਂ, ਉਹ ਹਲੇ ਦੱਸ ਨਹੀਂ ਰਹੇ ਕੁਝ। ਇਹਨਾਂ ਨੂੰ ਤਾਂ ਆਨਲਾਈਨ ਕਹਿੰਦੇ ਸੀ ਸਾਨੂੰ, ਕੋ ਕਹਿੰਦਾ ਸੀ ਵੀ ਤੁਸੀਂ ਪਹਿਲਾਂ ਕਰਿਓ, ਫਿਰ ਬਾਅਦ ਚ ਤੁਹਾਨੂੰ ਮੈਂ ਪੈਸੇ ਦੇ ਦੂੰਗਾ।
ਇਹਦੇ ਕਹਿਣ ਤੇ ਪਹਿਲੇ ਵੀ ਕੋਈ ਵਾਰਦਾਤ ਕੀਤੀ ਗਈ ਇਹਨਾਂ ਵੱਲੋਂ?
ਉਹਦੇ ਸਰ ਜਿਹੜੀ
ਉਹ ਸਾਰਾ ਹੁਣ ਵੈਰੀਫਾਈ ਕਰਾਂਗੇ ਨਾ, ਹਲੇ ਤਾਂ ਰਾਤ ਫੜੇ ਸੀ ਲੇਟ ਆਵਰਸ, ਹੁਣ ਪੇਸ਼ ਕਰਨ ਭੇਜੇ ਕੋਰਟ ਦੇ ਵਿੱਚ, ਹੁਣ ਰਿਮਾਂਡ ਲੈ ਕੇ ਸਾਰਾ ਕਲੀਅਰ ਕਰਕੇ ਦੁਬਾਰਾ ਤੁਹਾਨੂੰ ਦੱਸਾਂਗੇ।
ਸਰ, ਇਹਨਾਂ ਨੇ ਜਿਹੜੀਆਂ ਗੋਲੀਆਂ ਚਲਾਈਆਂ ਇਹਨਾਂ ਨੂੰ ਮਤਲਬ ਕਿੱਦਾਂ ਇਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਜੀ ਇਸ ਗੋਲੀਆਂ ਚਲਾਉਣ ਦੀ?
ਨਹੀਂ, ਉੱਥੇ ਦਾ ਪੈਲਟ ਗਨ ਨਾਲ ਚਲਾਈ ਨਾ, ਪੈਲਟ ਗਨ ਨਾਲ ਚਲਾਈ ਆ, ਪਿਸਟਲ ਤਾਂ ਇਹਦੇ ਕੋਲ ਸੀ ਜਿਹੜਾ ਕਰਮ ਹੈ।
ਤੇ
ਕਿੰਨੀ ਕਿੰਨੀ ਕੁ ਉਮਰ ਦੱਸੀ ਜਾ ਰਹੀ?
ਇਹ ਤਕਰੀਬਨ 20 22 ਸਾਲ ਦੇ ਆ ਦੋਨੋਂ ਹੀ।
ਕਿੱਦਾਂ ਉਹਦੇ ਸੰਪਰਕ ਵਿੱਚ ਆਏ?
ਪੈਲਟ ਗਨ ਨਾਲ ਚਲਾ ਕੇ ਖੋਲ ਜਿਹੜੇ ਦੂਸਰੀ ਗਨ ਤੇ ਸੁੱਟ ਕੇ ਗਏ ਜੀ?
ਹਾਂਜੀ, ਖੋਲ 30 ਦੇ ਸੀ।
ਪੈਲਟ ਗਨ ਚਲਾਉਣ ਦਾ ਕੀ ਮੋਟਿਵ ਹੈ ਜੇ ਗਨ ਦੂਸਰੀ ਵੀ ਹੈਗੀ ਤੇ
ਸਿਰਫ ਡਰਾਣਾ ਸੀ, ਉਹਦੇ ਨਾਲ ਠਾਹ ਦੀ ਆਵਾਜ਼ ਤਾਂ ਆਂਦੀ ਹੈ, ਉਹਦੇ ਨਾਲ ਵੀ ਨੁਕਸਾਨ ਨਹੀਂ ਹੁੰਦਾ, ਉਹਦੇ ਨਾਲ ਸਿਰਫ ਠਾਹ ਦੀ ਆਵਾਜ਼ ਆਂਦੀ ਹੈ ਤੇ ਜਿਹੜਾ ਉਹ ਰੈਣਾ ਹੈ ਉਹਦੇ ਨਾਲ ਕੁਛ ਨਾ ਕੁਛ ਟੁੱਟ ਜਾਂਦਾ, ਜਿੱਦਾਂ ਉੱਥੇ ਕਲੌਕ ਟੁੱਟਿਆ ਸੀ।
ਨੁਕਸਾਨ ਨਹੀਂ ਹੁੰਦਾ ਕੋਈ?
ਤਾਂ ਪਤਾ ਲੱਗਿਆ ਕਿ ਨਿਸ਼ਾਨ ਜੋੜੀਆਂ ਦੇ ਸੰਪਰਕ ਵਿੱਚ ਕਿੱਦਾਂ ਆਏ ਸੀ ਇਹ? ਕਿਦੋਂ ਆਏ?
ਇਹ ਉਹਦੇ ਨਾਲ ਉਹਦੇ ਥਰੂ, ਐਪ ਦੇ ਥਰੂ ਗੱਲ ਕਰਦੇ ਨਾ।
ਕਿੰਨੀ ਦੇਰ ਹੋ ਗਈ ਹੈ?
ਇਹ ਹੁਣ ਮਹੀਨਾ ਡੇਢ ਮਹੀਨਾ ਹੋ ਗਿਆ ਇਹਨਾਂ ਦੀ ਗੱਲ ਹੁੰਦੀ ਨੂੰ, ਹੁਣ ਬਾਕੀ ਜਿਹੜਾ ਫਰਦਰ ਅੱਗੇ ਇਨਵੈਸਟੀਗੇਟ ਕਰਾਂਗੇ।
ਠੀਕ ਹੈ। ਇਹ ਸਰ ਕਿੱਥੇ ਮਾਮਲਾ ਸਰ ਦਰਜ ਜਿਹੜਾ 255 ਦਾ ਪਿਆ ਮੁੱਖੀ ਚ?
ਇਹ ਸਿਟੀ ਬਟਾਲੇ ਜੀ।